ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਹੋਪ ਸੋ ਸਾਰੇ ਤੁਸੀਂ ਘੈਂਟ ਹੋਗੇ। Welcome back to my channel Satguru dupatta ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਪੇਸ਼ ਹਾਂ ਤੁਹਾਡੇ ਕੋਲ ਲੈ ਕੇ ਬਹੁਤ ਸੋਹਣਾ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਲੈ ਕੇ ਆਏ ਆ ਬੁਟੀਕ ਸਟਾਈਲ ਦੇ ਵਿੱਚ, ਡਿਜੀਟਲ ਪ੍ਰਿੰਟ ਦੇ ਨਾਲ। ਔਰ ਮੈਨੂੰ ਨਹੀਂ ਡਿਸਕ੍ਰਾਈਬ ਕਰਨਾ ਆ ਰਿਹਾ, ਮੈਂ ਤੁਹਾਨੂੰ ਟਾਈਮ ਨਾ ਵੇਸਟ ਕਰਦੇ ਦਿਖਾਣਾ ਤੁਹਾਨੂੰ ਅੱਜ ਦਾ ਡਿਜ਼ਾਈਨ, ਅੱਜ ਦਾ ਆਰਟੀਕਲ। ਦੇਖੋ ਜੀ। ਹਾਂਜੀ ਦੋਸਤੋ, ਚੈੱਕ ਕਰੋ ਅੱਜ ਦਾ ਆਰਟੀਕਲ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਗਲੇਸ ਕਾਟਨ ਦੇ ਵਿੱਚ ਸੂਟ ਆ ਗਿਆ ਜੇ। ਘੇਰੇ ਤੇ ਵਰਕ ਦੇਖੋ ਕਿੱਡਾ ਪਿਆਰਾ ਹੈਂਡ ਵਰਕ, ਸਾਰਾ ਟੋਟਲੀ ਹੈਂਡ ਵਰਕ, ਸਾਰਾ ਟੋਟਲੀ ਹੈਂਡ ਵਰਕ ਸੂਟ ਹੈਗਾ ਜੀ, ਠੀਕ ਹੈ। ਘੇਰਾ ਵੇਖੋ ਕਿੱਡਾ ਸੋਹਣਾ ਬਣਿਆ ਹੋਇਆ ਜੇ, ਨਾਲ ਆਏਗਾ ਬਾਟਮ, ਬਹੁਤ ਸੋਹਣਾ ਬਾਟਮ ਬਣਿਆ ਹੋਇਆ ਜੇ ਮਸਲੀਨ ਕਾਟਨ ਦਾ, ਨਾਲ ਆਏਗਾ ਸੈਲਫ ਲਾਈਨਿੰਗ ਵਾਲਾ ਦੁਪੱਟਾ ਔਰ ਨਾਲ ਆ ਗਿਆ ਜੇ ਬੜਾ ਪਿਆਰਾ ਗਲੇ ਉੱਤੇ ਹੈਂਡ ਵਰਕ, ਬਹੁਤ ਸੋਹਣਾ। ਓਵਰਆਲ ਲੁੱਕ ਚੈੱਕ ਕਰੋ ਸੂਟ ਦੀ, ਬੜੀ ਕਿਆਮਤ ਜੀ ਨਿਕਲ ਕੇ ਆ ਰਹੀ ਆ। ਇਹ ਹੈਗਾ ਜੇ ਲੈਮਨ ਕਲਰ, ਕਲਰ ਆਣਗੇ ਇਹਦੇ ਵਿੱਚ ਤਿੰਨ, ਦਿਖਾਣੇ ਹੁਣ ਤੁਹਾਨੂੰ ਇਹਦੇ ਕਲਰਸ। ਹਾਂਜੀ ਦੋਸਤੋ, ਚੈੱਕ ਕਰੋ ਹੁਣ ਇਹਦੇ ਕਲਰ। ਪਹਿਲਾ ਕਲਰ ਤੁਸੀਂ ਦੇਖਿਆ ਸੀ ਲੈਮਨ ਕਲਰ, ਨੈਕਸਟ ਆ ਗਿਆ ਜੇ ਇਹਦੇ ਵਿੱਚ ਬਹੁਤ ਸੋਹਣਾ, ਬਹੁਤ ਪਿਆਰਾ ਸਕਾਈ ਕਲਰ ਆ ਗਿਆ ਜੇ, ਠੀਕ ਹੈ। ਜਿੱਦਾਂ ਕਿ ਲੈਮਨ ਦੇਖਿਆ ਸੀ, ਉਦਾਂ ਹੀ ਇਹ ਸਕਾਈ ਕਲਰ ਬਣਿਆ ਹੋਇਆ ਜੇ, ਬੜਾ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੇ, ਪਿਆਰਾ ਜਿਹਾ ਡਿਜ਼ਾਈਨ ਆ, ਸਿਲੈਕਟਡ ਜਿਹਾ ਸੂਟ ਆ। ਔਰ ਨੈਕਸਟ ਜਿਹੜਾ ਥਰਡ ਕਲਰ ਆ ਗਿਆ, ਉਹ ਆ ਗਿਆ ਜੇ ਪਿਸਤਾ ਗ੍ਰੀਨ ਕਲਰ, ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਹੈ ਵੀ, ਚੈੱਕ ਕਰੋ। ਓਵਰਆਲ ਲੁੱਕ ਦੇਖੋ ਕਿੱਡੀ ਪਿਆਰੀ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਹੈਗਾ ਜੇ। ਪ੍ਰਾਈਸ ਬੜਾ ਮਿੱਠਾ ਜਿਹਾ, ਸਿਰਫ ਤੇ ਸਿਰਫ 1650 ਰੁਪਏ ਦੀ ਰੇਂਜ ਦੇ ਵਿੱਚ ਡਿਜੀਟਲ ਪ੍ਰਿੰਟ ਗਲੇਸ ਕਾਟਨ ਦੀ ਸ਼ਰਟ ਆਏਗੀ, ਗਲੇਸ ਕਾਟਨ ਦਾ ਇਹਦਾ ਬਾਟਮ ਆ ਗਿਆ ਜੇ, ਠੀਕ ਹੈ ਜੀ। ਪੌਂਚੇ ਤੇ ਵਰਕ ਨਾਲ ਆਏਗਾ, ਮਸਲੀਨ ਕਾਟਨ ਦਾ ਇਹਦਾ ਸੈਲਫ ਦਾ ਦੁਪੱਟਾ ਔਰ ਦੁਪੱਟੇ ਦੇ ਫੋਰ ਸਾਈਡ ਆਏਗੀ ਲੇਸ, ਜਿੱਦਾਂ ਕਿ ਚੈੱਕ ਕਰੋ, ਠੀਕ ਹੈ ਜੀ। ਪ੍ਰਾਈਸ ਬੜਾ ਮਿੱਠਾ ਜਿਹਾ, ਸਿਰਫ 1650 ਰੁਪਏ ਦੀ ਰੇਂਜ ਦੇ ਵਿੱਚ। ਹਾਂਜੀ ਦੋਸਤੋ, ਮੈਂ ਕੀ ਕਿਹਾ ਸੀ ਕਿ ਮੈਨੂੰ ਨਹੀਂ ਡਿਸਕ੍ਰਾਈਬ ਕਰਨਾ ਆਂਦਾ ਕਿ ਸੂਟ ਕਿੱਦਾਂ ਦਾ ਆ, ਕਿੱਦਾਂ ਦਾ ਨਹੀਂ, ਕਿਉਂਕਿ ਸੂਟ ਹੈ ਹੀ ਬੜਾ ਸੋਹਣਾ, ਸਪੀਚਲੈਸ ਸੂਟ ਸੀਗਾ, ਤਾਂ ਹੀ ਮੇਰੇ ਕੋਲ ਵਰਡਸ ਨਹੀਂ ਸੀ ਇਹਨੂੰ ਬਿਆਨ ਕਰਨ ਦੇ ਕਿ ਸੂਟ ਕਿੱਡਾ ਸੋਹਣਾ ਆ, ਠੀਕ ਹੈ ਜੀ। ਸੋ ਕਿੱਦਾਂ ਦਾ ਲੱਗਾ ਡਿਜ਼ਾਈਨ, ਕਿੱਦਾਂ ਦਾ ਲੱਗਾ ਆਰਟੀਕਲ? ਹੋਰ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਲੈ ਕੇ ਆਨੇ ਹੋਰ ਨਵੇਂ ਡਿਜ਼ਾਈਨ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have a nice day. ਸਤਿ ਸ਼੍ਰੀ ਅਕਾਲ ਜੀ।